ਇਤਨਸਾਲ ਦੀ ਹੁੰਦੀ ਸੀ ਜਾਂ ਵੈਸੇ ਕਹਿ ਸਕਤੀਆਂ ਜਦੋਂ ਮੈਂ ਮਾਤਾ ਦੇ ਗਰਭ ਦੇ ਵਿੱਚ ਸੀ ਉਦੋਂ ਹੀ ਮੈਨੂੰ ਇਹ ਸਿੱਖਿਆ ਦੇਣੀ ਸ਼ੁਰੂ ਕਰ ਦਿੱਤੀ ਗਈ ਸੀ ਮੇਨ ਮਾਤਾ ਜੀ ਉਦੋਂ ਹੀ ਸੁਖਨੀ ਸਾਹਿਬ ਦੇ ਪਾਠ ਜਾਂ ਮਤਲਬ ਗੁਰੂ ਦੀ ਬਾਣੀ ਉਹਦੇ ਗਾਉਂਦੇ ਸੀ ਤਾਂ ਉਸ ਦਾ ਪ੍ਰਭਾਵ ਮੇਰੇ ਉੱਤੇ ਪਿਆ ਇਹ ਕਿ ਸਿੱਖ ਕੌਮ ਜੇ ਜੰਗਾਂ ਵਿੱਚ ਵੀ ਮੁਕਾਮ ਹਾਸਲ ਕਰ ਰਹੀ ਹੈ ਤਾਂ ਉਹ ਪੜ੍ਹਾਈ ਦੇ ਵਿੱਚ ਵੀ ਘਟ ਨਹੀਂ ਹੈਗੀ ਉਹ ਮੁਕਾਬਲਿਆਂ ਦੇ ਵਿੱਚ ਜਾਂ ਹੋ ਰਿਹਾ ਕੰਮ ਦੇ ਵਿੱਚ ਘਟਣੀ ਹੈ ਉਹ ਇਹਨਾਂ ਦੇ ਵਿੱਚ ਵੀ ਵੱਡੇ ਵੱਡੇ ਅਹੁਦੇ ਜਾਂ ਹੋਰ ਚੀਜ਼ਾਂ ਵੀ ਪ੍ਰਾਪਤ ਕਰ ਰਹੀ ਹੈ ਬੱਚੇ ਨੂੰ ਉਹ ਸ਼ੁਰੂ ਤੋਂ ਹੀ ਜੋ ਪਰਵਿਸ਼ਤ ਦਿੱਤੀ ਜਾਂਦੀ ਹੈ ਇਹ ਬੱਚਾ ਵੱਡੇ ਹੋ ਕੇ ਵੀ ਉਹੀ ਕਰਦਾ ਹੈ ਜੇ ਮਾਤਾ ਦੇ ਘਰ ਦੇ ਵਿੱਚ ਬੱਚਾ ਹੋਏਗਾ ਤਾਂ ਮਾਂ ਜੇ ਫੈਸ਼ਨਵਲ ਜਾਏਗੀ ਤਾਂ ਬੱਚਾ ਆਟੋਮੈਟਿਕਲੀ ਫੈਸ਼ਨਵਲ ਜਾਏਗਾ ਉਹ ਵੀ ਆਪਣੇ ਕੇਸ ਕਤਲ ਕਰਵਾਏ ਕੋਈ ਨਾ ਹੀ ਤੇ ਦੁਕਾਨ ਤੇ ਜਾਏਗਾ ਤੇ ਜੇ ਬੱਚੇ ਨੂੰ ਮਾਤਾ ਦੇ ਘਰਬ ਦੇ ਵਿੱਚ ਹੀ ਜੇ ਮਾਤਾ ਅਪ ਗੁਰਬਾਨੀ ਪੜੇਗੀ ਗੁਰੂ ਦੇਵਲ ਜਾਏਗੀ ਗੁਰੂ ਦੇ ਲੜਨ ਲੱਗੇਗੀ ਤਾਂ ਆਟੋਮੈਟਿਕਲੀ ਬੱਚੇ ਦਾ ਧਿਆਨ ਵੀ ਗੁਰੂ ਵਾਲੇ ਪਾਸੇ ਜਾਏਗਾ ਮਾਂ ਉਹਨਾਂ ਨੂੰ ਦੱਸੇਗੀ ਵੀ ਆਪਣੇ ਛੋਟੇ ਸੱਜਦਿਆਂ ਨੇ ਆਪਣੇ ਲਈ ਸ਼ਹੀਦੀਆਂ ਕੀਤੀਆਂ ਭਾਈ ਤਾਰੂ ਸਿੰਘ ਨੇ ਕਿਸਾਂ ਦੀ ਬਦੌਲਤ ਖੋਪਰ ਲਵਾਤਾ ਜਦੋਂ ਮਾਂ ਆਪਣੇ ਬੱਚੇ ਨੂੰ ਗਲਵਕੜੀ ਚ ਲੈ ਕੇ ਦੱਸੇਗੀ ਨਾ ਤਾਂ ਬੱਚੇ ਵੀ ਉਸ ਗੱਲ ਨੂੰ ਸੋਚਣਗੇ ਸੋਚਣ ਲਈ ਮਜਬੂਰ ਹੋਣਗੇ ਕਿ ਵਾਕਈ ਸਾਡਾ ਵਿਰਸਾ ਇੰਨਾ ਅਨਮੋਲ ਹੈ ਇੰਨਾ ਮਹਾਨ ਹੈ ਤੇ ਸਾਨੂੰ ਵੀ ਸਿੱਖੀ ਸਰੂਪ ਚ ਆਉਣਾ ਚਾਹੀਦਾ ਹੈ ਸਸਿਗਾ ਤੁਸੀਂ ਜੁੜ ਚੁੱਕੇ ਹੋ ਫਰਾਈਪਰ ਟੈਲੀਵਿਜ਼ਨ ਨਾਲ ਤੇ ਮੈਂ ਪਰਮਜੀਤ ਸਖਾਣਾ ਅੱਜ ਇੱਕੋ اپੀਲ ਕਰਾਂਗੇ ਤੁਹਾਨੂੰ ਕਿ ਇਸ ਵੀਡੀਓ ਨੂੰ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਕਿਉਂਕਿ ਅੱਜ ਅਸੀਂ ਤੁਹਾਨੂੰ ਉਸ ਬੱਚੀ ਨਾਲ ਮਲਾਉਣ ਜਾ ਰਹੇ ਹਾਂ ਜਿਸ ਨੇ ਆਪਣੇ ਮਾਪਿਆਂ ਦਾ ਹੀ ਨਹੀਂ ਬਲਕਿ ਫਰਾਈਪਰ ਦਾ ਹੀ ਨਹੀਂ ਪੂਰੇ ਪੰਜਾਬ ਦਾ ਨਾਮ ਜਿਹੜਾ ਰੌਸ਼ਨ ਕੀਤਾ ਅਸੀਂ ਉਸ ਬੱਚੀ ਦੇ ਘਰ ਵਿੱਚ ਮੌਜੂਦ ਆ ਪਲਕ ਨਾਮ ਹੈ ਉਸ ਬੱਚੀ ਦਾ ਸਕਿਸ ਰੂਪ ਵਿੱਚ ਸੱਤ ਸੁਰਤ ਬੱਚੀ ਆ ਤਾਂ ਉਸਨੇ ਗੁਰਮਤ ਮੁਕਾਬਲਿਆਂ ਵਿੱਚ 5 ਲੱਖ ਦੇ ਕਰੀਬ ਜਿਹੜਾ ਇਨਾਮ ਆ ਉਹ ਹਾਸਲ ਕੀਤਾ ਤਾਂ ਗੱਲਬਾਤ ਕਰਾਂਗੇ ਸਾਡੇ ਨਾਲ ਬੱਚੀ ਮੌਜੂਦ ਆ ਬੇਟਾ ਨਾਮ ਕੀ ਹੈ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਪਲਕਪ੍ਰੀਤ कौर ਹੈ ਮੈਂ ਪਿੰਨੱਥੂ ਵਾਲਾ ਫਿਰੋਜ਼ਪੁਰ ਦੀ ਰਹਿਣ ਵਾਲੀ ਹਾਂ ਤੇ ਮੈਂ ਅਕਾਲ ਅਕੈਡਮੀ ਪੜਾਉਣ ਦੀ ਵਿਦਿਆਰਥਣ ਹਾਂ ਬੇਟਾ ਜਿਹੜੇ ਮੁਕਾਬਲੇ ਹੋਏ ਆ ਕਿੰਨੇ ਦਾ ਇਨਾਮ ਤੁਸੀਂ ਜਿੱਤਿਆ ਕਿਹੜ ਕਿਹੜੀ ਜਗ੍ਹਾ ਤੁਸੀਂ ਇਹਨਾਂ ਮੁਕਾਬਲਿਆਂ ਲਈ ਗਏ ਸੀਗੇ ਮੈਂ ਗੁਰਬਾਨੀ ਕੰਠ ਕਵੀਸ਼ਰੀ ਕੀਰਤਨ ਤੇ ਸਵਾਲ ਜਵਾਬ ਇਹ ਚਾਰ ਮੁਕਾਬਲੇ ਹੋਏ ਸੀ ਹੁਸ਼ਿਆਰਪੁਰ ਵਿੱਚ ਪਿੰਡ ਖੈੜ ਅਛਰਵਾਲ ਵਿਖੇ ਇਹਨਾਂ ਚਾਰਾਂ ਵਿੱਚ ਹੀ ਮੈਂ ਪਾਗ ਲਿਆ 5000 ਬੱਚਾ ਸੀ 5000 ਵਿੱਚੋਂ 1000 ਬੱਚਾ ਉਹਨਾਂ ਨੇ ਫਾਈਨਲ ਦੇ ਵਿੱਚ ਲਿਆ ਤੇ ਫਾਈਨਲ ਦੇ ਵਿੱਚੋਂ 24 ਬੱਚੇ ਸੀਗੇ ਜਿਹੜੇ ਚਾਰਾਂ ਮੁਕਾਬਲਿਆਂ ਦੇ ਵਿੱਚ ਜਿਨ੍ਹਾਂ ਨੇ ਭਾਗ ਲਿਆ ਸੀ ਉਹਨਾਂ ਬੱਚਿਆਂ ਵਿੱਚੋਂ ਉਹਨਾਂ ਨੇ ਇੱਕ ਸਰਵੋਤਮ ਐਵਾਰਡ ਕੱਢਣਾ ਸੀ ਕਿ ਜਿੰਨਾ ਬੱਚਾ ਨੇ ਚਾਰਾਂ 'ਚ ਭਾਗ ਲਿਆ ਸੀ ਉਹਨਾਂ ਬੱਚਿਆਂ ਤੋਂ ਉਹਨਾਂ ਨੇ 16 ਤਰੀਕ ਸ਼ਾਮ ਨੂੰ ਟੈਸਟ ਲਿਆ ਟੈਸਟ ਲੈ ਕੇ ਬਰੀਕੀ ਤੋਂ ਬੱਚਿਆਂ ਨਾਲ ਗੁਰਬਾਣੀ ਕੰਠੋਂ ਨਾਲ ਤੋਂ ਕਵੀਸ਼ਰੀ ਕੀਰਤਨ ਮੁਕਾਬਲੇ ਸੁਣੇ ਗਏ ਉਹਨਾਂ ਤੋਂ ਤੇ ਫਿਰ ਉਹਨਾਂ ਤੋਂ ਪੁੱਛਿਆ ਗਿਆ ਕਿ ਉਹ ਬੱਚਿਆਂ ਨੂੰ ਕੀਤਨ ਬਾਰੇ ਪਤਾ ਹੈ ਜਾਂ ਵੀ ਜਿੰਨਾਂ ਵਿੱਚੋਂ ਭਾਗ ਲੈ ਰਹੇ ਆ ਉਹਨਾਂ ਬਾਰੇ ਉਹਨਾਂ ਨੂੰ ਬਰੀਕੀ ਵਿੱਚ ਪਤਾ ਹੈ ਜਾਂ ਨਹੀਂ ਫਿਰ ਉਹਨਾਂ ਬੱਚਿਆਂ ਵਿੱਚੋਂ ਉਹਨਾਂ ਨੇ ਇੱਕ ਸਰਵੋਤਮ ਐਵਾਰਡ ਕੱਢਿਆ ਜਿਹਨੂੰ 5 ਲੱਖ ਰੁਪਏ ਦਾ ਇਨਾਮ ਦੇਣਾ ਸੀ ਤੇ ਮੈਂ ਚਾਰਾਂ ਵਿੱਚ ਹੀ ਭਾਗ ਲਿਆ ਸੀ ਤੇ ਮੈਂ ਗੁਰਬਾਣੀ ਕੰਡ ਦੇ ਵਿੱਚੋਂ ਦੂਜੀ ਪੋਜੀਸ਼ਨ ਤੇ ਗੁਰਬਾਣੀ ਕੰਡ ਵਿੱਚੋਂ ਪੰਜਵੀਂ ਤੇ ਸਵਾਲਜੋ ਵਿੱਚੋਂ ਮੈਂ ਦੂਜੀ ਪੋਜੀਸ਼ਨ ਹਾਸਲ ਕੀਤੀ ਕਿੰਨਾ ਸਮਾਂ ਲੱਗਾ ਇਸ ਦੀ ਸੰਥਾ ਲੈਣ ਚ ਤੁਹਾਨੂੰ ਮੈਂ ਸ਼ੁਰੂ ਨਹੀਂ ਸਿੱਖੇ ਰੂਪ ਦੇ ਵਿੱਚ ਆ ਤੇ ਸ਼ੁਰੂ ਤੋਂ ਹੀ ਮੈਨੂੰ ਇਹ ਸਿੱਧ ਮਿਲ ਰਹੀ ਹੈ ਤੇ ਮੈਂ ਮਤਲਬ ਪੌਣੇ 3 ਸਾਲ ਦੀ ਹੁੰਦੀ ਸੀ ਜਾਂ ਵੈਸੇ ਕਹਿ ਸਕਦੀਆਂ ਜਦੋਂ ਮੈਂ ਮਾਤਾ ਦੇ ਗਰਭ ਦੇ ਵਿੱਚ ਸੀ ਉਦੋਂ ਹੀ ਮੈਨੂੰ ਇਹ ਸਿੱਖਿਆ ਦੇਣੀ ਸ਼ੁਰੂ ਕਰ ਦਿੱਤੀ ਗਈ ਸੀ ਮੇਰੇ ਮਾਤਾ ਜੀ ਉਦੋਂ ਹੀ ਸੁਖਮਨੀ ਸਾਹਿਬ ਦੇ ਪਾਠ ਜਾਂ ਮਤਲਬ ਗੁਰੂ ਦੀ ਬਾਣੀ ਉਹਦੀ ਗਾਉਂਦੇ ਸੀ ਤਾਂ ਉਸ ਦਾ ਪ੍ਰਭਾਵ ਮੇਰੇ ਉੱਤੇ ਪਿਆ ਅੱਗੇ ਜਾ ਕੇ ਹੁਣ ਕੀ ਸੋਚਿਆ ਕੀ ਸੁਪਨੇ ਤੁਹਾਡੇ ਮੇਰਾ ਇੱਕ ਹੀ ਸੁਪਨਾ ਹੈ ਕਿ ਗੁਰੂ ਸਾਹਿਬ ਜੀ ਜਿਹੜੀ ਵੀ ਕੁਰਸੀ ਤੇ ਬਿਠਾਉਣਗੇ ਉਹ ਆਪਾਂ ਇਮਾਨਦਾਰੀ ਨਾਲ ਕਰਾਂਗੀ ਮੈਂ 12ਵੀਂ ਤੋਂ ਬਾਅਦ ਯੂਪੀਐਸਸੀ ਦਾ ਪੇਪਰ ਕਲੀਅਰ ਕਰਕੇ ਤੇ ਮੈਂ ਵੱਡੇ ਅਹੁਦਿਆਂ ਤੇ ਪਹੁੰਚਾਂਗੀ ਅਤੇ ਸਾਰਿਆਂ ਨੂੰ ਇਹੀ ਦੱਸਣਾ ਚਾਹਾਂਗੀ ਕਿ ਸਿੱਕ ਕੰਮ ਜੇ ਜੰਗਾ ਵਿੱਚ ਵੀ ਮੁਕਾਮ ਹਾਸਲ ਕਰ ਰਹੀਏ ਤਾਂ ਉਹ ਪੜ੍ਹਾਈ ਦੇ ਵਿੱਚ ਵੀ ਘਟ ਨਹੀਂ ਹੈਗੀ ਉਹ ਮੁਕਾਬਲਿਆਂ ਦੇ ਵਿੱਚ ਜਾਂ ਹੋਰ ਕੰਮਾਂ ਦੇ ਵਿੱਚ ਘਟਣੀ ਹੈ ਉਹ ਇਹਨਾਂ ਦੇ ਵਿੱਚ ਵੀ ਵੱਡੇ ਵੱਡੇ ਅਹੁਦੇ ਜਾਂ ਹੋਰ ਚੀਜ਼ਾਂ ਵੀ ਪ੍ਰਾਪਤ ਕਰ ਰਹੀ ਹੈ ਤੇ ਮੈਂ ਯੂਪੀਐਸਸੀ ਦਾ ਪੇਪਰ ਕਲੀਅਰ ਕਰਕੇ ਗੁਰੂ ਸਾਹਿਬ ਜੀ ਜਿਹੜੀ ਵੀ ਪੋਸਟ ਤੇ ਬਿਠਾਉਂ ਗੇ ਜਿਹੜੀ ਵੀ ਕੁਰਸੀ ਤੇ ਬਿਠਾਉਣਗੇ ਉਹ ਇਮਾਨਦਾਰੀ ਨਾਲ ਬੇਈਮਾਨੀ ਕਿਸੇ ਨਾਲ ਨਹੀਂ ਕਰਨੀ ਇਮਾਨਦਾਰੀ ਨਾਲ ਗੁਰੂ ਸਾਹਿਬ ਜੀ ਆਪ ਸੇਵਲ ਹਨ ਇਹ ਤਾਂ ਇਹ ਤਾਂ ਨਹੀਂ ਹੋਵੇਗਾ ਕਿ ਜੇ ਤੁਸੀ ਕਿਸੇ ਵੱਡੇ ਅਹੁਦੇ ਤੇ ਪਹੁੰਚ ਗਏ ਜਾਂ ਕੁਰਸੀ ਤੇ ਬੈਠ ਗਏ ਤਾਂ ਸਿੱਖੀ ਸਰੂਪ ਤੋਂ ਦੂਰ ਹੋ ਜੂਗੇ ਨਹੀਂ ਮੈਨੂੰ ਇਹ ਸਮਝਾਇਆ ਗਿਆ ਕਿ ਸਿੱਖੀ ਖਾਤਰ ਭਾਈ ਮਨੀ ਸਿੰਘ ਜੀ ਨੇ ਬੰਦ ਬੰਦ ਘਟਵਾਤੇ ਭਾਈ ਸ਼ਬੇਗ ਸਿੰਘ ਪੈਸ਼ਬਾਦ ਸਿੰਘ ਨੇ ਚੜਖੜੀਆਂ ਤੇ ਚੜ ਗਏ ਕਈਆਂ ਨੇ ਖੋਪਰ ਲੁਹਾਤੇ ਤੇ ਛੋਟੇ ਸਹਬਜ਼ਾਦੇ ਵੱਡੇ ਸਹਬਜ਼ਾਦੇ ਜੰਗਾਂ ਵਿੱਚ ਸ਼ਹੀਦ ਹੋ ਗਏ ਨੀਆਂ ਵਿੱਚ ਚਣਗੇ ਉਹਨਾਂ ਨੇ ਸਿੱਖੀ ਧਰਮ ਨਹੀਂ ਛੱਡਿਆ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਸ਼ਹੀਦੀ ਉਹਨਾਂ ਨੇ ਪਹਿਲੇ ਨੰਬਰ ਤੇ ਰੱਖੀ ਉਹਨਾਂ ਨੇ ਕਿਹਾ ਕਿ ਸਾਨੂੰ ਸ਼ਹੀਦ ਕਰ ਦਿਓ ਪਰ ਅਸੀਂ ਸਿੱਖ ਧਰਮ ਨਹੀਂ ਛੱਡਾਂਗੇ ਅਸੀਂ ਇਸਲਾਮ ਕਬੂਲ ਨਹੀਂ ਕਰਾਂਗੇ ਐਸੀ ਤਰ੍ਹਾਂ ਹੀ ਕਿ ਸਿੱਖੀ ਨਹੀਂ ਛੱਡਣੀ ਹੋਰ ਭਾਵੇਂ ਆਪਾਂ ਮੱਲਾ ਮਾਰਾਂਗੇ ਤੇ ਹੋਰਾਂ ਮੁਕਾਮਾਂ ਤੇ ਵੀ ਪਹੁੰਚਾਂਗੇ ਸਿੱਖ ਧਰਮ ਨਹੀਂ ਛੱਡਣਾ ਚਾਹੇ ਆਪਾਂ ਨੂੰ ਚਾਹੇ ਆਪਾਂ ਆਈਐਸ ਬਣਨਾ ਚਾਹੀਏ ਉਹ ਆਪਾਂ ਨੂੰ ਪੋਸਟ ਨਾ ਮਿਲੇ ਪਰ ਸਿੱਖ ਧਰਮ ਨਹੀਂ ਛੱਡਾਂਗੇ ਉਹ ਪੋਸਟ ਚਾਹੇ ਗੁਰੂ ਸਾਹਿਬ ਦੀ ਕਿਰਪਾ ਨਾਲ ਟਾਈਮ ਲੱਗ ਜਾਵੇ ਉਸ ਪੋਸਟ ਨੂੰ ਲੈਣ ਲਈ ਪਰ ਉਹ ਪੋਸਟ ਤੇ ਸਿੱਖੀ ਸਰੂਪ ਦੇ ਵਿੱਚ ਹੀ ਭਾਵਾਂਗੇ ਤੇ ਇੱਕ ਗੁਰਸੇਖ ਬਣ ਕੇ ਉਹ ਪੋਸਟ ਲੈ ਕੇ ਉਹਨਾਂ ਤੇ ਰਿਸ਼ਵਤ ਨਹੀਂ ਲਵਾਂਗੇ ਬੇਈਮਾਨੀ ਨਹੀਂ ਕਰਾਂਗੇ ਗੁਰੂ ਸਾਹਿਬ ਦੀ ਕਿਰਪਾ ਨਾਲ ਇਮਾਨਦਾਰੀ ਨਾਲ ਲਿਭਾਵਾਂਗੇ ਹੁਣ ਬੱਚਿਆਂ ਨੂੰ ਕੀ ਪਿਲ ਕਰਨੇ ਚਾਹੋਂਗੇ ਕਾਫੀ ਸਾਰੇ ਬੱਚੇ ਆ ਕਿ ਜਿਹੜੇ ਸਿੱਖੀ ਤੋਂ ਦੂਰ ਆ ਅੱਜਕੱਲ ਮੈਂ ਇਸੇ ਦੀ ਗੱਲ ਨਹੀਂ ਪਹਿਲਾਂ ਕਰਦਾ ਮੈਂ ਆਪਣੀ ਗੱਲ ਕਰਦਾ ਜਿਸ ਤਰ੍ਹਾਂ ਮੈਂ ਵੀ ਸਿੱਖੀ ਤੋਂ ਦੂਰ ਆ ਮੈਂ ਕੇਸ ਕਤਲ ਕਰਾਏ ਹੋਏ ਬਹੁਤ ਸਾਰੇ ਇਦਾਂ ਦੇ ਬੱਚੇ ਆ ਬੱਚੇ ਨੂੰ ਸ਼ੁਰੂ ਤੋਂ ਹੀ ਜੋ ਪਰਵਿਸ਼ਤ ਦਿੱਤੀ ਜਾਂਦੀ ਹੈ ਇਹ ਬੱਚਾ ਵੱਡੇ ਹੋ ਕੇ ਵੀ ਉਹੀ ਕਰਦਾ ਹੈ ਜੇ ਮਾਤਾ ਦੇ ਗਰਭ ਦੇ ਵਿੱਚ ਬੱਚਾ ਹੋਏਗਾ ਤਾਂ ਮਾਂ ਜੇ ਫੈਸ਼ਨਵਲ ਜਾਏਗੀ ਤਾਂ ਬੱਚਾ ਆਟੋਮੈਟਿਕਲੀ ਫੈਸ਼ਨਵਲ ਜਾਏਗਾ ਉਹ ਵੀ ਆਪਣੇ ਕੇਸ ਕਤਲ ਕਰਵਾਏਗਾ ਵੀ ਨਹੀਂ ਤੇ ਦੁਕਾਨ ਤੇ ਜਾਏਗਾ ਤੇ ਜੇ ਬੱਚੇ ਨੂੰ ਮਾਤਾ ਦੇ ਗਰਭ ਦੇ ਵਿੱਚ ਜੇ ਮਾਤਾ ਆਪ ਗੁਰਬਾਨੀ ਪੜੇਗੀ ਗੁਰੂ ਦੇਵਲ ਜਾਏਗੀ ਗੁਰੂ ਦੇ ਲੜ ਲੱਗੇਗੀ ਤਾ ਆਟੋਮੈਟਿਕਲੀ ਬੱਚੇ ਦਾ ਧਿਆਨ ਵੀ ਗੁਰੂ ਵਾਲੇ ਪਾਸੇ ਜਾਏਗਾ ਬੱਚਾ ਵੀ ਗੁਰੂ ਤੋਂ ਪਰਾਂ ਨਹੀਂ ਹਟੇਗਾ ਉਹ ਗੁਰੂ ਨੂੰ ਪੈਲ ਦੇਵੇਗਾ ਤੇ ਹੁਣ ਜਿਸ ਤਰ੍ਹਾਂ ਅੰਮ੍ਰਿਤਧਾਰੀ ਜਿਹੜੇ ਬੱਚੇ ਨੇ ਜਾਂ ਅੰਮ੍ਰਿਤਧਾਰੀ ਲੜਕੀਆਂ ਕਹਿ ਸਕਦੇ ਆਪਾਂ ਉਹ ਅੰਮ੍ਰਿਤ ਛੱਕ ਕੇ ਵੀ ਇਹਨਾਂ ਚੀਜ਼ਾਂ ਤੋਂ ਦੂਰ ਹੋ ਰਹੀਆਂ ਨੇ ਅਮਰਿਤ ਸ਼ਾਕੇ ਨੂੰ ਕੇਸ ਕਤਲ ਕਰਵਾਰੀਆਂ ਨੇ ਉਹ ਕਹਿ ਗਏ ਕੁਝ ਨਹੀਂ ਹੁੰਦਾ ਇਨਾਂ ਚੀਜ਼ਾਂ ਦੇ ਵਿੱਚ ਉਹ ਜੋ ਮਤਲਬ ਕੈਸਾ ਕਦਿਆ ਨੇ ਜਿਉਂ ਉਹਨੇ ਆਪਣੇ ਛੌਂਕ ਪੂਰੇ ਕਰਨੇ ਤਾਂ ਅਮਰਿਤਨਾਸ਼ਕਨ ਅਮਰਿਤ ਸ਼ਾਕੇ ਆਪਾਂ ਆਪਣੀ ਰੈਣੀ ਬੈਣੀ ਪੂਰੀ ਰੱਖਣੀ ਹੈ ਆਪਾਂ ਨੂੰ ਇਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਜੇ ਆਪਾਂ ਗੁਰੂ ਦੇ ਲੜ ਲੱਗੀਆਂ ਤਾਂ ਗੁਰੂ ਦੀ ਗੱਲ ਮੰਨੋ ਜੋ ਗੁਰੂ ਜੀ ਨੇ ਗੁਰਬਾਣੀ ਵਿੱਚ ਸਮਝਾਇਆ ਹੈ ਆਪਾਂ ਨੂੰ ਉਹ ਮੰਨਣਾ ਚਾਹੀਦਾ ਹੈ ਗੁਰਬਾਣੀ ਪੜਾਂਗੇ ਤਾਂ ਉਹਨੂੰ ਵਿਚਾਰਨਾ ਵੀ ਚਾਹੀਦਾ ਹੈ ਤੇ ਮੈਂ ਇਹ ਕਹਿਣਾ ਚਾਹਾਂਗੀ ਕਿ ਜਿਹੜੇ ਪਤਿਤ ਪੁਨੇਵਲ ਜਾ ਰਹੇ ਨੇ ਜਾਂ ਜਿਹੜੇ ਕੇਸ ਕਤਲ ਕਰਵਾ ਰਹੇ ਨੇ ਉਹ ਚੀਜ਼ਾਂ ਨਾ ਕਰਨ। ਉਹਨਾਂ ਤੋਂ ਹਟ ਕੇ ਉਹ ਗੁਰਬਾਣੀ ਦੇ ਲੜ ਲੱਗਣ ਅਤੇ ਅੰਮ੍ਰਿਤ ਛਕ ਕੇ ਗੁਰੂ ਦੇ ਸਿੰਘ ਸਜਣ ਕਿਉਂਕਿ ਗੁਰੂ ਸਾਹਿਬ ਨੇ ਆਪਾਂ ਨੂੰ ਇਹ ਹੁਕਮ ਦਿੱਤਾ ਹੈ ਸਿੱਖ ਦਾ ਅੰਮ੍ਰਿਤ ਛਕਣਾ ਜ਼ਰੂਰੀ ਹੁੰਦਾ ਹੈ। ਚਾਹੇ ਗੈਰ ਸਿੱਖ ਭਾਵੇਂ ਉਹ ਉਹਦੀ ਛਰਦਾਏ ਉਹ ਛਕੇ ਪਰ ਸਿੱਖ ਦਾ ਅੰਮ੍ਰਿਤ ਛਕਣਾ ਜ਼ਰੂਰੀ ਏ। ਅੰਮ੍ਰਿਤ ਛਕ ਕੇ ਆਪਾਂ ਨੂੰ ਆਪਣੇ ਮਾਪਿਆਂ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਸਾਰੀ ਆਪਣੀ ਟੈਨਸ਼ਨ ਫਿਰ ਗੁਰੂ ਸਾਹਿਬ ਆਪਣੇ ਸਿਰ ਤੇ ਲੈ ਲੈਂਦੇ ਨੇ ਬਸ ਇੰਨੀ ਹਸਿਆਣੀਆਂ ਗੱਲਾਂ ਸਿੱਖਿਆਗੇ ਤੋ ਤੁਸੀਂ ਉਮਰ ਦਾ ਬਹੁਤ ਛੋਟਾ ਹੈ ਜਿਹਦਾ ਤੁਹਾਡੀ ਮਾਤਾ ਦੱਸਗੀ 12 12 ਸਾਲ ਉਮਰ 12 ਸਾਲ ਉਮਰ ਆ ਤੇ ਇਨੇ ਸਿਆਣੀਆਂ ਗੱਲਾਂ ਕੋਈ ਵੱਡੀ ਉਮਰ ਦਾ ਬੰਦਾ ਵੀ ਨਹੀਂ ਕਰ ਸਕਦਾ ਇਹ ਗੱਲਾਂ ਮੈਨੂੰ ਸ਼ੁਰੂਤੀ ਸਿਖਾਈਆਂ ਗਈਆਂ ਨੇ ਸਿਆਣੀਆਂ ਗੱਲਾਂ ਤਾਂ ਆਪਾਂ ਕਹਿੰਦੇ ਕਿ ਜੇ ਆਪਾਂ ਗੁਰੂ ਦਾ ਓਟ ਆਸਰਾ ਲੈ ਲੀਨਾ ਤਾਂ ਜਿਹੜਾ ਬੰਦਾ ਜਿਹੜਾ ਵੱਡਾ ਬੰਦਾ ਚਾਹੇ ਉਹ 50 ਸਾਲ ਦਾ ਉਹ ਮੁਕਾਮ ਨਹੀਂ ਹਾਸਲ ਕਰ ਸਕਦਾ ਤੇ ਜੇ ਗੁਰੂ ਸਾਹਿਬ ਦਾ ਆਪਣੇ ਤੇ ਸਹਾਰਾ ਹੋਵੇ ਆਪਾਂ ਨੇ ਮੇਰ ਹੋਵੇ ਨਾ ਤਾਂ ਉਹ ਕਹਿ ਸਕਦੇ ਹਾਂ 2 ਸਾਲ ਦਾ ਬੱਚਾ 5 ਸਾਲ ਦਾ ਬੱਚਾ ਵੀ ਹਾਸਲ ਕਰ ਸਕਦਾ ਹੈ ਤੇ ਮੈਨੂੰ ਸ਼ੁਰੂ ਤੋਂ ਹੀ ਸਿਖਾਇਆ ਗਿਆ ਕਿ ਸਿੱਖੀ ਨਾਲ ਜੁੜਨਾ ਹੈ ਤੇ ਸਿੱਖੀ ਤੋਂ ਪਰਾਂ ਨਹੀਂ ਹਟਣਾ ਇਹ ਗੱਲਾਂ ਮੇਰੇ ਮਾਤਾ ਪਿਤਾ ਜੀ ਨੇ ਤੇ ਗੁਰੂ ਸਾਹਿਬ ਜੀ ਨੇ ਤੇ ਹੋਰਾਂ ਸੰਸਥਾਵਾਂ ਨੇ ਜਿਨ੍ਹਾਂ ਨੇ ਵੀ ਮੇਰਾ ਸਹਿਯੋਗ ਕੀਤਾ ਚਾਹੇ ਮੈਨੂੰ ਇੱਕ ਸ਼ਬਦ ਹੀ ਉਹਨਾਂ ਨੇ ਪੜ੍ਹਾਇਆ ਪਰ ਉਹਦੇ ਵਿੱਚ ਵੀ ਉਹਨਾਂ ਨੇ ਮੈਨੂੰ ਬਹੁਤ ਗੱਲਾਂ ਸਿਖਾਈਆਂ ਨੇ ਇਹ ਗੱਲਾਂ ਮੈਨੂੰ ਮੇਰੇ ਮਾਤਾ ਪਿਤਾ ਤੋਂ ਗੁਰਬਾਣੀ ਤੋਂ ਹੋਰਾਂ ਲੋਕਾਂ ਤੋਂ ਜਿਨ੍ਹਾਂ ਨੇ ਮੈਨੂੰ ਸਿਖਾਇਆ ਉਹਨਾਂ ਤੋਂ ਮਿਲੀਆਂ ਨੇ ਸਾਡੇ ਨਾਲ ਇਸ ਵੇਲੇ ਬੱਚੀ ਦੀ ਮਾਤਾ ਮੌਜੂਦ ਆ ਗੱਲਬਾਤ ਕਰਾਂਗੇ ਬੱਚੀ ਪਾਲਕ ਇਨੀਆਂ ਸਿਆਣੀਆਂ ਗੱਲਾਂ ਉਹਨੇ ਕੀਤੀਆਂ ਖਾਸ ਤੌਰ ਤੇ ਸਿੱਖੀ ਨੂੰ ਲੈ ਕੇ ਸ਼ੁਰੂ ਤੋਂ ਹੀ ਇਦਾਂ ਦੀ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵੀਰ ਜੀ ਇਹ ਸ਼ੁਰੂ ਤੋਂ ਹੀ ਗੁਰੂ ਸਾਹਿਬ ਜੀ ਦੀ ਅਦੇ ਤੇ ਕਿਰਪਾ ਰਹੀ ਏ ਅ ਜਦੋਂ ਸ਼ੁਰੂਆਤ ਵਿੱਚ ਇਹਨੂੰ ਸਕੂਲ ਪਾਇਆ ਗਿਆ ਸੀਗਾ ਸਕੂਲ ਵਿੱਚ ਸਭ ਤੋਂ ਪਹਿਲੇ ਸਿਰ ਤੇ ਜੂڑا ਕਰਕੇ ਜਾਣਾ ਪਟਕਾ ਬੰਨਣਾ ਸ਼ੁਰੂਆਤ ਵਿੱਚ ਇਹਨੇ ਘਰਾਂ ਨੂੰ ਕਿ ਦੱਸਣਾ ਕਿਉਂਕਿ ਉੱਥੇ ਸਿਰਫ ਇਥੋਂ ਪਤਾ ਲੱਗਦਾ ਸੀ ਵੀ ਬੱਚਿਆਂ ਦੀ ਯੂਨੀਫਾਰਮ ਜਿਹੜੀ ਆ ਜੇ ਲੜਕੀਆਂ ਦੀ ਨੀਲੇ ਰੰਗ ਦੀ ਆ ਤੇ ਲੜਕੀਆਂ ਦੀ ਚਿੱਟੇ ਰੰਗ ਦੀ ਆ ਤੇ ਜਦੋਂ ਇਹਨੇ ਘਰ ਆਣਾ ਸਕੂਲ ਤੋਂ ਆਣ ਕੇ ਇਹਨੇ ਮਤਲਬ ਜਦੋਂ ਛੋਟਾ ਬੱਚਾ ਗੱਲ ਕਰਦਾ ਨਾ ਆਪਾਂ ਨੂੰ ਬੜਾ ਪਿਆਰਾ ਲੱਗਦਾ ਨਾ ਤੇ ਆਟੋਮੈਟਿਕਲੀ ਮਾਤਾ ਪਿਤਾ ਦਾ ਹਾਸਾ ਵੀ ਨਿਕਲ ਜਾਂਦਾ ਉਸ ਟਾਈਮ ਤੇ ਹਨਾ ਵੀ ਹਾਂ ਵੀ ਕਿੰਨਾ ਪਿਆਰਾ ਲੱਗਦਾ ਐਨੇ ਘਰ ਆਣ ਕੇ ਦੱਸਣਾ ਵੀ ਅਸੀਂ ਪੁੱਛਣਾ ਵੀ ਸਾਡੀ ਹੁਣ ਤੱਕ ਵੀ ਰੂਟੀਨ ਹੈ ਵੀ ਬੇਟਾ ਬੀਏ ਕਰ ਰਿਹਾ ਉਹਨੂੰ ਵੀ ਅਸੀਂ ਪੁੱਛੀਦਾ ਜਦੋਂ ਇਹਨੇ ਘਰ ਆਣਾ ਇਹਦੇ ਪਾਪਾ ਨੇ ਪੁੱਛਣਾ ਵੀ ਕਿੰਨੇ ਤੁਹਾਡੀ ਕਲਾਸ ਵਿੱਚ ਲੜਕੇ ਸੀ ਕਿੰਨੀਆਂ ਲੜਕੀਆਂ ਸੀ ਇਸ ਗੱਲ ਤੇ ਹਾਸਾ ਵੀ ਆ ਜਾਂਦਾ ਵੈਸੇ ਤਾਂ ਇਹਨੇ ਕਹਣਾ ਉੱਥੇ ਤਾਂ ਸਾਰੇ ਵੀਰੇ ਹੀ ਨੇ ਦੀਦੀ ਦਾ ਕੋਈ ਵੀ ਨਹੀਂ ਅਸੀਂ ਹੈਰਾਨ ਹੋਣਾ ਵੀ ਮਤਲਬ ਇਹ ਕੀ ਮਤਲਬ ਹੋਇਆ ਵੀ ਇਹਨੇ ਕਿਹਾ ਵੀ ਉੱਥੇ ਤਾਂ ਸਾਰੇ ਵੀਰੇ ਹੀ ਆ ਫੇਰ ਦੋ ਤਿੰਨ ਰੁਟੀਨ ਚ ਸੀ ਇਹ ਗੱਲ ਇਹਨੂੰ ਪੁੱਛਣੀ ਐ ਨੇ ਫੇਰ ਕਹਿੰਨਾ ਵੀ ਉੱਥੇ ਤਾਂ ਸਾਰੇ ਵੀਰੇ ਹੀ ਏ ਦੀਦੀ ਦਾ ਕੋਈ ਵੀ ਨਹੀਂ ਤੇ ਮਤਲਬ ਫਿਰ ਅਸੀਂ ਇੱਕ ਦੋ ਵਾਰੀ ਇਹਦੇ ਟੀਚਰ ਨਾਲ ਵੀ ਗੱਲ ਕੀਤੀ ਤਾਂ ਜਦੋਂ ਉਹਨਾਂ ਨੇ ਦੱਸਿਆ ਵੀ ਮਤਲਬ ਇਸ ਤਰ੍ਹਾਂ ਕਰਕੇ ਵੀ ਲੜਕੇ ਵੀ ਜੂੜਾ ਕਰਕੇ ਆਉਂਦੇ ਆ ਸਿਰਫ ਡਿਫਰੈਂਟ ਇਹ ਹੁੰਦਾ ਵੀ ਜੇ ਲੜਕੀਆਂ ਨੇ ਚਿੱਟੀ ਵਰਦੀ ਪਾਈ ਤੇ ਲੜਕਿਆਂ ਨੇ ਨੀਲੀ ਵਰਦੀ ਪਾਈ ਤੇ ਫਿਰ ਅਸੀਂ ਇਹਨੂੰ ਇੱਕ ਵਾਰੀ ਦੁਬਾਰਾ ਪੁੱਛਿਆ ਵੀ ਬੇਟੇ ਕਿੰਨੇ ਤੇਰੀ ਕਲਾਸ 'ਚ ਲੜਕੀਆਂ ਨੇ ਤੇ ਕਿੰਨੇ ਲੜਕੇ ਆ ਇਹਨੇ ਫਿਰ ਉਹੀ ਇਹਦਾ ਜਵਾਬ ਸੀਗਾ ਫਿਰ ਅਸੀਂ ਇਹਨੂੰ ਸਮਝਾਇਆ ਵੀ ਬੇਟੇ ਤੁਹਾਡੇ ਸਕੂਲ ਦੇ ਵਿੱਚ ਮੇਨ ਜਿਹੜੀ ਤੁਹਾਡੀ ਐਡਰੈਸ ਹੈ ਨਾ ਇਹ ਤੁਹਾਡਾ ਡிரஸ் ਕੋਡ ਆ ਵੀ ਲੜਕੀਆਂ ਨੇ ਵੀ ਸਿਰ ਤੇ ਜੂڑا ਕਰਨਾ ਤੇ ਲੜਕੀਆਂ ਨੇ ਵੀ ਫਿਰ ਜਦੋਂ ਇਹਨੂੰ ਪੁੱਛਿਆ ਮਤਲਬ ਪਤਾ ਲੱਗ ਗਿਆ ਵੀ ਹਾਂ ਵੀ ਉਹ ਲੜਕੀਆਂ ਜਦੋਂ ਇਹਨੂੰ ਇਹ ਦੱਸਿਆ ਗਿਆ ਵੀ ਜੇ ਤੇਰੇ ਵਾਈਟ ਡிரஸ் ਪਾਈ ਆ ਤੇ ਇਹਨਾਂ ਮਤਲਬ ਲੜਕੀਆਂ ਨੇ ਬਲੂ ਡிரஸ் ਪਾਈ ਹੋਏਗੀ ਜਦੋਂ ਦੁਬਾਰਾ ਰੁਟੀਨ 'ਚ ਅਸੀਂ ਇਹ ਸਵਾਲ ਪੁੱਛਣਾ ਵੀ ਹੇਰ ਇਹਨੂੰ ਹੌਲੀ ਹੌਲੀ ਪਤਾ ਲੱਗ ਗਿਆ ਤਾਂ ਉਸ ਚੀਜ਼ ਨੂੰ ਫਿਰ ਇਹਨੂੰ ਮਤਲਬ ਨਾ ਇੱਕ ਪ੍ਰਾਊਡ ਜਿਵੇਂ ਆਪਾਂ ਫੀਲ ਕਰਦੇ ਆ ਆਪਣੇ ਅਤੇ ਮਾਣ ਵੀ ਹਾਂ ਵੀ ਲੜਕੀਆਂ ਦੇ ਨਾਲ ਦੀ ਸੇਮ ਮੇਰੀ ਡிரஸ் ਆ ਮਤਲਬ ਉਹ ਚੀਜ਼ ਨੂੰ ਵਧੀਆ ਤਰੀਕੇ ਨਾਲ ਇਹ ਲੈਣ ਲੱਗ ਪਈ ਹੌਲੀ ਹੌਲੀ ਫਿਰ ਦੁਮਾਲਾ ਸਜਾਣਾ ਸ਼ੁਰੂ ਕੀਤਾ ਤਾਂ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੋਈ ਵੀ ਇਸੇ ਤਰੀਕੇ ਨਾਲ ਹੀ ਅੱਜ ਇਹ ਸਿੱਖੀ ਸਰੂਪ ਦੇ ਵਿੱਚ ਹੈਗੀ ਹੈ ਅੱਜ ਕੱਲ ਜਿਆਦਾਤਰ ਜਿੱਦਾਂ ਬਿਟੀ ਪਲਕ ਨਾਲ ਗੱਲ ਕਰਕੇ ਹਟਿਆ ਸੀ ਕਿ ਜਿਆਦਾਤਰ ਬੱਚੇ ਅੱਜ ਕੱਲ ਸਿੱਖੀ ਸਰੂਪ ਤੋਂ ਦੂਰ ਹੈ ਉਸ ਦਾ ਮੁੱਖ ਕਾਰਨ ਕੀ ਸਮਝਦੇ ਮੁੱਖ ਕਾਰਨ ਉਹਨਾਂ ਦੇ ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਮਾਪੇ ਆ ਉਹ ਇਸ ਕਰਕੇ ਵੀ ਜੇ ਮਾਪੇ ਗੁਰੂ ਨਾਲ ਜੁੜੇ ਹੋਣਗੇ ਤਾਂ ਬੱਚੇ ਵੀ ਗੁਰੂ ਨਾਲ ਜੁੜਨਗੇ ਸਿੱਖੀ ਤੋਂ ਪਤਤ ਨਹੀਂ ਹੋਣਗੇ ਜੇ ਮਾਪਿਆਂ ਨੂੰ ਗੁਰੂ ਬਾਰੇ ਨਹੀਂ ਪਤਾ ਗੁਰੂ ਨਾਲ ਨਹੀਂ ਜੁੜੇ ਤਾਂ ਆਪਣੇ ਬੱਚਿਆਂ ਨੂੰ ਵੀ ਨਹੀਂ ਜੋੜ ਸਕਦੇ ਸਾਨੂੰ ਗੁਰੂ ਸਾਹਿਬ ਜੀ ਨੇ ਇਸ ਪਾਸੇ ਲਾਇਆ ਕਿਉਂਕਿ ਮੈਂ ਜੋ ਮੇਰਾ ਪਛੋਕੜ ਹੈ ਮੇਰੇ ਪਕੇ ਆ ਉਹ ਸਿੱਖੀ ਸਰੂਪ ਚ ਨਹੀਂ ਗਏ ਠੀਕ ਹੈ ਪਰ ਮੈਂ ਵਿਆਹ ਤੋਂ ਬਾਅਦ ਸੌਰੇ ਘਰ ਆਣ ਕੇ ਅੰਮ੍ਰਿਤ ਛਕਿਆ ਤਾਂ ਉਸ ਤੋਂ ਬਾਅਦ ਸਿੱਖੀ ਸਰੂਪ ਨੂੰ ਬਰਕਰਾਰ ਰੱਖਣ ਵਿੱਚ ਬੇਸ਼ੱਕ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੈ ਪਰ ਜਿਵੇਂ ਜਿਵੇਂ ਮਾਹੌਲ ਦੇਖਦੇ ਆਪਾਂ ਉਸ ਤਰੀਕੇ ਨਾਲ ਇਹਨਾਂ ਬੱਚਿਆਂ ਨੂੰ ਹੀ ਸਮਝਾਈਦਾ ਵੀ ਬੇਟੇ ਜੋ ਆਪਾਂ ਨੂੰ ਗੁਰੂ ਸਾਹਿਬ ਜੀ ਨੇ ਸਰੂਪ ਦਿੱਤਾ ਇਸ ਤੋਂ ਉੱਪਰ ਹੋਰ ਕੁਝ ਨਹੀਂ ਹੈ ਆਪਾਂ ਸਿੱਖੀ ਸਰੂਪ ਦੇ ਵਿੱਚ ਪਰਪੱਕ ਰਹਿਣਾ ਤੇ ਬੱਚਿਆਂ ਨੂੰ ਜੇ ਆਪਾਂ ਗੱਲ ਕਰੀਏ ਤਾਂ ਸਭ ਤੋਂ ਵੱਡਾ ਮੇਨ ਰੋਲ ਮਾਂ ਦਾ ਤੇ ਪਿਤਾ ਦਾ ਪਿਤਾ ਨੇ ਤਾਂ ਘਰੋਂ ਬਾਹਰ ਚਲੇ ਜਾਣਾ ਹੁੰਦਾ ਕੰਮਕਾਜ ਲਈ ਕਰੇ ਰਹਿਗੀ ਮਾਂ ਜੇ ਮਾਂ ਹੀ ਨਾ ਆਪਣੇ ਬੱਚਿਆਂ ਨੂੰ ਦੱਸ पाएगी ਉਹਨਾਂ ਨੂੰ ਗਾਈਡ ਨਾ ਕਰ ਪਾਈ ਵੀ ਆਪਾਂ ਕਿਹੜੇ ਪਾਸੇ ਜਾਣਾ ਹੈ ਕਿਹੜੇ ਪਾਸੇ ਨਹੀਂ ਜਾਣਾ ਤਾ ظاہر ਗੱਲੇ ਵੀ ਬੱਚੇ ਵੀ ਗਲਤ ਪਾਸੇ ਜਾਣਗੇ ਤੇ ਜੇ ਮਾਂ ਉਹਨਾਂ ਨੂੰ ਦੱਸੇਗੀ ਵੀ ਆਪਣੇ ਛੋਟੇ ਸਹਬਜ਼ਾਦਿਆਂ ਨੇ ਆਪਣੇ ਲਈ ਸ਼ਹੀਦੀਆਂ ਕੀਤੀਆਂ ਭਾਈ ਤਾਰੂ ਸਿੰਘ ਜੀ ਨੇ ਕਿਸਾਂ ਦੀ ਬਦੌਲਤ ਖੋਪਰ ਲਵਾਤਾ ਜਦੋਂ ਮਾਂ ਆਪਣੇ ਬੱਚੇ ਨੂੰ ਗਲਵਕੜੀ ਚ ਲੈ ਕੇ ਦੱਸੇਗੀ ਨਾ ਤਾਂ ਬੱਚੇ ਵੀ ਉਸ ਗੱਲ ਨੂੰ ਸੋਚਣਗੇ ਸੋਚਣ ਲਈ ਮਜਬੂਰ ਹੋਣਗੇ ਵੀ ਵਾਕਈ ਸਾਡਾ ਵਿਰਸਾ ਇੰਨਾ ਅਨਮੋਲ ਏ ਇੰਨਾ ਮਹਾਨ ਏ ਤੇ ਸਾਨੂੰ ਵੀ ਸਿੱਖੀ ਸਰੂਪ ਚ ਆਉਣਾ ਚਾਹੀਦਾ ਜਿੱਦਾਂ ਬੱਚੀ ਨੇ ਦੱਸਿਆ ਕਿ ਉਹਨੂੰ ਸੁਪਨੇ ਕਾਫੀ ਵੱਡੇ ਆ ਅਫਸਰ ਬਣਨਾ ਚਾਹੁੰਦੀ ਹੈ ਆਈਪੀਐਸ ਬਣਨਾ ਚਾਹੁੰਦੀ ਆਈਐਸ ਬਣਨਾ ਚਾਹੁੰਦੀ ਆ ਤਾਂ ਉਸ ਲਈ ਖਰਚੇ ਦੀ ਵੀ ਲੋੜ ਹੋਊਗੀ ਕਿਉਂਕਿ ਗਾਹ ਪੜ੍ਹਾਈਆਂ ਜਿਹੜੀਆਂ ਕਾਫੀ ਮਹਿੰਗੀਆਂ ਤਾਂ ਬਹੁਤ ਸਾਰੇ ਸੰਸਥਾਵਾਂ ਹੈਗੀਆਂ ਐਨਆਰਆਈ ਵੀ ਰਹਿਗੇ ਆ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਥੋੜਾ ਤਾਂ ਕਹਿੰਦੇ ਘਰ ਵੀ ਜਿਹੜਾ ਉਹ ਆਪਣੇ ਆਪ ਦਾ ਨਹੀਂਗਾ ਖੁੱਦ ਦਾ ਹਾਂਜੀ ਸਾਡੇ ਕੋਲ ਆਪਣੇ ਘਰ ਦੀ ਥਾਂ ਨਹੀਂ ਹੈਗੀ ਅਸੀਂ 2012 ਤੋਂ ਇਸ ਪਿੰਨ ਨੱਥੂ ਵਾਲਾ ਕਨੇ ਨੱਥੂ ਵਾਲਾ ਦੇ ਨਗਰ ਵਿੱਚ ਗੁਰਦੁਆਰਾ ਸਾਹਿਬ ਦੀ ਜੋ ਕਿ ਪਲਕਪ੍ਰੀਤ ਦੇ ਪਾਪਾ ਜੀ ਡਿਊਟੀ ਨਿਭਾਰੇ ਨੇ ਗਰੰਥੀ ਸਿੰਘ ਦੀ ਆਪਣਾ ਸਾਡੇ ਕੋਲ ਕਰਨੀ ਹੈਗਾ ਪਰ ਅਸੀਂ ਅਪੀਲ ਇਹੀ ਕਰਨਾ ਚਾਹਾਂਗੇ ਕਿ ਜੋ ਬੇਟੀ ਪਲਕਪ੍ਰੀਤ ਦੇ ਸੁਪਨੇ ਨੇ ਹੂੰ ਗੁਰੂ ਸਭਗੇ ਅਰਦਾਸ ਹੈ ਵੀ ਉਹ ਸੁਪਨੇ ਇਹਦੇ ਪੂਰੇ ਹੋਣ ਪਰ ਪੂਰੇ ਤਾਂ ਹੋਣਗੇ ਜੇ ਆਪਣੇ ਕੋਲ ਮਾਇਆ ਹੋਵੇਗੀ ਕਿਉਂਕਿ ਜੇ ਆਪਣੇ ਕੋਲ ਮਾਇਲੀ ਸਹਾਇਤਾ ਹੋएगी ਤਾਂ ਪਾ ਬੱਚੇ ਦੇ ਸੁਪਨੇ ਤਾਂ ਪੂਰੇ ਕਰ ਸਕਦੇ ਪਰ ਅਸੀਂ ਬੱਚੇ ਨੂੰ ਇਹ ਨਹੀਂ ਕਹਿ ਸਕਦੇ ਵੀ ਅਸੀਂ ਤੇਰੇ ਸੁਪਨੇ ਪੂਰੇ ਕਰਾਂਗੇ ਕਿਉਂਕਿ ਇੱਕ ਹੁੰਦਾ ਨਾ ਵੀ ਸਾਨੂੰ ਪਤਾ ਹੋਵੇ ਸਾਡੇ ਕੋਲ ਇੰਨੇ ਸਰਸਸ ਹੈਗੇ ਨਹੀਂ ਫਿਰ ਅਸੀਂ ਬੱਚੇ ਨੂੰ ਇਹ ਕਹਿ ਸਕਦੇ ਆ ਪਰ ਅਸੀਂ ਬੱਚਾ ਨੂੰ ਇਹੀ ਕੰਨੇ ਆ ਵੀ ਬੱਚੇ ਜੋ ਵੀ ਤੁਹਾਨੂੰ ਚਾਹੀਦਾ ਤੁਸੀਂ ਗੁਰੂ ਸਾਹਿਬ ਅੱਗੇ ਅਰਦਾਸ ਕਰੋ ਉਹ ਜਰੂਰ ਤੁਹਾਡੀ ਲੋੜ ਪੂਰੀ ਕਰਨਗੇ ਤੇ ਮੇਨ ਗੱਲ ਇਹ ਵੀ ਜਿਹੜੀ ਸਿੱਖ ਸੰਸਾਵਾ ਨੇ ਉਹਨਾਂ ਨੂੰ ਇਸ ਚੀਜ਼ ਵਾਸਤੇ ਇਸ ਗੱਲ ਲਈ ਅੱਗੇ ਆਉਣਾ ਚਾਹੀਦਾ ਵੀ ਜੇ ਬੱਚੇ ਸਿੱਖੀ ਸਰੂਪ ਵਿੱਚ ਰਹਿ ਕੇ ਗੁਰੂ ਸਾਹਿਬ ਜੀ ਨੂੰ ਮੁੱਖ ਰੱਖ ਕੇ ਆਪਣੇ ਆਪ ਨੂੰ ਇੱਕ ਵੱਡੀ ਪੋਸਟ ਤੇ ਪਹੁੰਚਾਉਣਾ ਚਾਹੁੰਦੇ ਨੇ ਤਾਂ ਐਨ ਆਰ ਆਈ ਵੀਰ ਜਾਂ ਹੋਰ ਸਿੱਖ ਸੰਤਾਂਵਾਂ ਨੂੰ ਮਦਦ ਜ਼ਰੂਰ ਕਰਨੀ ਚਾਹੀਦੀ ਤਾਂ ਬਿਲਕੁਲ ਐਸੀ ਸਾਡੇ ਨਾਲ ਬੱਚੀ ਪਲਕਪ੍ਰੀਤ ਅਤੇ ਉਸਦੇ ਮਾਤਾ ਜੀ ਤਾਂ ਅੱਜ ਪਿੰਡ ਪਹੁੰਚੇ ਸੀ ਗੱਲਬਾਤ ਹੋਈ ਆ ਤਾਂ ਬੱਚੀ ਦੇ ਸੁਪਨੇ ਜਿਹੜੇ ਆ ਉਹ ਕਾਫੀ ਵੱਡੇ ਆ ਸਿੱਖੀ ਰੂਪ ਨਾਲ ਤਾਂ ਇਹ ਬੱਚੀ ਜੁੜੀ ਜੁੜੀ ਹੋਈ ਆ ਪੂਰਾ ਪਰਿਵਾਰ ਹੀ ਜੁੜਿਆ ਹੋਇਆ ਕਿਉਂਕਿ ਬੱਚੇ ਦੇ ਪਿਤਾ ਜਿਹੜੇ ਉਹ ਗਰੰਥੀ ਸਿੰਘ ਆ ਤਾਂ ਘਰ ਦੇ ਹਾਲਾਤ ਵੀ ਬਹੁਤੇ ਚੰਗੇ ਨਹੀਂਗੇ ਖੁਦ ਦਾ ਇੱਕ ਮਕਾਨ ਤੱਕ ਨਹੀਂ ਹੈਗਾ ਤਾਂ ਬੱਚੀ ਦੇ ਸੁਪਨੇ ਕਾਫੀ ਵੱਡੇ ਆ ਨੌਕਰੀ ਕਰਨਾ ਚਾਹੁੰਦੀ ਆ ਪਰ ਹਾਲਾਤ ਥੋੜੇ ਨਾ ਚੁੱਕਾ ਇਸ ਲਈ ਅਸੀਂ ਸਮਾਜ ਸੇਵੀ ਵੀਰਾਂ ਨੂੰ ਐਨ ਆਰ ਆਈ ਵੀਰਾਂ ਨੂੰ ਸਿੱਖ ਸੰਸਥਾਵਾਂ ਨੂੰ ਅਪੀਲ ਕਰਨੇ ਚਾਹਾਂਗੇ ਕਿ ਇਸ ਪਰਿਵਾਰ ਦੀ ਵੱਤਵੱਧ ਮਦਦ ਜਿਹੜੀ ਆ ਤੋ ਜਰੂਰ ਕੀਤੀ ਜਾਵੇ ਤਾਂ ਕਿ ਬੱਚੀ ਅੱਗੇ ਜਾ ਕੇ ਪੜ੍ਹਾਈ ਜਿਹੜੀ ਆ ਉਹ ਕਰ ਸਕੇ ਕਿਉਂਕਿ ਅੱਜ ਕੱਲ ਤੁਹਾਨੂੰ ਪਤਾ ਪੜ੍ਹਾਈਆਂ ਵੈਸੇ ਹੀ ਬਹੁਤ ਮਹਿੰਗੀਆਂ ਤਾਂ ਬੱਚੀ ਕਹਿੰਦੀ ਕਿ ਮੈਂ ਪੜ੍ਹ ਲੱਗ ਕੇ ਅਫਸਰ ਬਣਨਾ ਪਰ ਅਫਸਰ ਵੀ ਸਿੱਖੀ ਸਰੂਪ ਵਿੱਚ ਹੀ ਬਣਨਾ ਤਾਂ ਇਸ ਲਈ ਵਾਰ-ਵਾਰ ਇੱਕੋ ਅਪੀਲ ਕਰ ਰਹੇ ਹਾਂ ਕਿ ਇਸ ਬੱਚੀ ਦੀ ਜਿਹੜੀ ਵੱਧ ਵੱਧ ਮਦਦ ਜਿਹੜੀ ਆ ਉਹ ਕੀਤੀ ਜਾਣੀ ਚਾਹੀਦੀ ਆ ਖਾਸ ਤੌਰ ਤੇ ਐ ਜੀ ਪੀ ਸੀ ਨੂੰ ਅਪੀਲ ਕਰਾਂਗੇ ਕਿ ਜਿਹੜੀਆਂ ਇਦਾਂ ਦੀਆਂ ਬੱਚੀਆਂ ਸਿੱਖੀ ਸਰੂਪ ਵਿੱਚ ਆ ਜਿਨ੍ਹਾਂ ਦੀ ਸੋਚ ਹੈ ਕਿ ਅਸੀਂ ਅੱਗੇ ਕੋਈ ਵੱਡਾ ਮਕਾਮ ਜਿਹੜਾ ਹਾਸਲ ਕਰਨਾ ਤਾਂ ਇਹੋ ਜਿਹੀਆਂ ਬੱਚਿਆਂ ਦੀ ਮਦਦ ਜਿਹੜੀ ਆ ਉਹ ਜ਼ਰੂਰ ਕੀਤੀ ਜਾਣੀ ਚਾਹੀਦੀ ਆ। ਫਰੋਹੀਪੁਰ ਕੈਮਰਾਮੈਨ ਰਾਜੀਵ ਸਿੰਘ ਦੇ ਨਾਲ ਰਮਜੀਤ ਸਖਾਣਾ ਫਰੋਹੀਪੁਰ ਟੈਲੀ ਵੀ ਆ।